ਜੈ ਭੀਮ, ਜੈ ਭਾਰਤ ਜੀ। ਮੈਂ ਆਲ ਇੰਡੀਆ S C S T ਐਸੋਸੀਏਸ਼ਨ ਦਾ ਬਹੁਤ ਧੰਨਵਾਦੀ ਹਾਂ। ਸਾਡੇ ਗੇਟਾਂ ਦਾ ਕੰਮ ਕਾਫੀ ਦੇਰ ਤੋਂ ਰੁਕਿਆ ਹੋਇਆ ਸੀ, ਜਿੱਦਾਂ ਐਸ ਛਿਆਹਠ ਦਾ ਐਸ ਚੌਂਹਠ, ਸੀ ਵਨ, ਸੀ ਵਨ ਇੱਧਰ ਆਪਣਾ ਅ, ਆਪਣਾ ਅ, ਬਸ਼ੀਰਪੁਰੇ ਵਾਲਾ ਸੀ ਵਨ। ਸਾਡਾ ਯਾਨੀ ਕਾਫ ਕਾਫੀ ਸਮੇਂ ਤੋਂ ਨਾ ਗਰਿੱਲਾਂ ਦਾ ਕੰਮ ਰੁਕਿਆ ਹੋਇਆ ਸੀਗਾ। ਸਾਰੇ ਜਣੇ ਜਾਣਦੇ ਹੀ ਆ, ਜਿੰਨੇ ਰੇਲ ਪਰਿਵਾਰ ਆ ਸਾਡੇ, ਕਿ ਗੇਟਾਂ ਦੇ ਉੱਤੇ ਆਏ ਦਿਨ ਲੜਾਈ ਝਗੜੇ ਕਾਫੀ ਹੋ ਚੁੱਕੇ ਹੋਏ ਵਾ, ਯਾਨੀ ਕਿ ਬਹੁਤ ਜ਼ਿਆਦੀਆਂ ਕੰਪਲੇਂਟਾਂ ਸੀ। ਸਾਡੇ ਇੱਕ ਗੇਟਮੈਨ ਹਜ਼ਾਰਾ ਜੀ ਸੀਗੇ, ਉਹਨਾਂ ਦੇ ਤਾਂ ਬਹੁਤ ਜ਼ਿਆਦਾ ਹੀ ਸੱਟਾਂ ਮਾਰੀਆਂ ਸੀਗੀਆਂ ਲੋਕਾਂ ਨੇ, ਕਾਫੀ ਉਹਨਾਂ ਦੇ ਸੱਟਾਂ ਵਗੈਰਾ ਵੀ ਲੱਗੀਆਂ ਸੀ ਤੇ ਕੋਰਟ ਕਚਹਿਰੀਆਂ ਚੱਕਰ ਵੀ ਹੋਏ ਸੀਗੇ। ਪਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਲ ਇੰਡੀਆ S C S T union ਦਾ, ਜਿਨ੍ਹਾਂ ਨੂੰ ਅਸੀਂ ਮੰਗ ਰੱਖੀ ਸੀਗੀ ਗੇਟ ਦੀਆਂ ਗਰਿੱਲਾਂ ਗਰਿੱਲਾਂ ਦੇ ਵਾਸਤੇ, ਔਰ ਇਹਨਾਂ ਨੇ ਬਹੁਤ ਜਲਦ, ਯਾਨੀ ਕਿ ਲਾ ਲਓ ਕਿ ਮਹੀਨੇ ਦੇ ਅੰਦਰ ਅੰਦਰ ਹੀ ਸਾਨੂੰ ਆ ਗਰਿੱਲਾਂ ਦਾ ਕੰਮ ਕਰਵਾ ਕੇ ਦੇ ਦਿੱਤਾ। ਮੈਂ ਇਹਨਾਂ ਦਾ ਬੜਾ ਧੰਨਵਾਦੀ ਕਰਦਾ ਵਾਂ, ਧੰਨਵਾਦ ਕਰਦਾ, ਔਰ ਮੈਂ ਬੜਾ ਖੁਸ਼ ਹਾਂ ਕਿ ਅੱਜ ਮਜ਼ਦੂਰ ਦਿਵਸ ਦੇ ਉੱਤੇ ਸਾਨੂੰ ਇਹਨਾਂ ਨੇ ਇਹ ਗਿਫਟ ਦਿੱਤਾ ਵਾ। ਬਾਕੀ ਅਸੀਂ ਪ੍ਰਧਾਨ ਜੀ ਹੋਰਾਂ ਦੇ ਨਾਲ ਅਹ, ਪ੍ਰਧਾਨ ਜੀ ਹੋਰਾਂ ਦਾ ਤੇ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਇਹ ਸਾਡੇ ਨਾਲ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣ। ਸਾਡੇ ਸਾ- ਜਿੰਨੇ ਗੇਟਮੈਨ ਹੈਗੇ ਆ ਆਪਣੇ, ਉਹਨਾਂ ਦਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਹੈਗਾ ਵਾ। ਹੁਣ ਪਲੇ ਕਰਦੇ।
ਜੈ ਭੀਮ, ਜੈ ਭਾਰਤ। ਮੇਰੇ ਸਾਰੇ ਹੀ ਕ੍ਰਾਂਤੀਕਾਰੀ ਵੀਰਾਂ ਨੂੰ ਅੱਜ ਮਜ਼ਦੂਰ ਦਿਵਸ ਤੇ ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹਾਂਗਾ, ਤੇ ਇਸ ਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਸੰਗਿਆਨ ਦੇ ਵਿੱਚ ਸਾਡੇ ਰੇਲ ਪਰਿਵਾਰ ਦੇ ਜਿਹੜੇ ਗੇਟਮੈਨ ਭਰਾ ਹੈਗੇ ਆ, ਉਹਨਾਂ ਵੱਲੋਂ ਇੱਕ ਨੋਟਿਸ ਆਇਆ ਸੀਗਾ ਕਿ ਜਿਹੜੇ ਰਾਤ ਦੇ ਸਮੇਂ ਜਦੋਂ ਡਿਊਟੀ ਸ਼ਿਫਟ ਕਰਦੇ ਤੇ ਕੁਝ ਹੁੱਲੜਬਾਜ਼ ਲੋਕ ਉਹਨਾਂ ਨੂੰ ਆ ਕੇ ਤੰਗ ਪਰੇਸ਼ਾਨ ਕਰਦੇ, ਜਿਸ ਨਾਲ ਉਹਨਾਂ ਦਾ ਜਿਹੜਾ ਰਾਤ ਨੂੰ ਡਿਊਟੀ ਕਰਨਾ ਸੇਫ ਨਹੀਂ ਸੀਗਾ। ਉਹਨਾਂ ਨੇ ਸਾਡੇ S C S T railway employee association ਦੇ ਅੱਗੇ ਇੱਕ ਮੰਗ ਰੱਖੀ ਸੀਗੀ ਕਿ ਸਾਡੇ ਜਿਹੜੇ ਗੇਟ ਹੈਗੇ, ਇੱਥੇ ਇੱਕ ਫੈਂਸਿੰਗ ਗ੍ਰਿਲ ਜਿਹੜੀ ਲੋਹੇ ਦੀਆਂ ਲਗਵਾ ਕੇ ਦਿੱਤੀਆਂ ਜਾਣ, ਜਿਸ ਸੰਬੰਧੀ ਅਸੀਂ ਆਪਣੇ ਮੀਟਿੰਗ ਦਾ ਇੱਕ ਏਜੰਡਾ ਤਿਆਰ ਕੀਤਾ ਤੇ ਅਸੀਂ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਆਈਯੂਡਬਲਯੂ ਜਲੰਧਰ ਅਤੇ ਏਡੀਐਨ ਜਲੰਧਰ ਸਾਹਿਬ ਨੂੰ ਮਿਲੇ ਸੀਗੇ ਤੇ ਅਸੀਂ ਉਹਨਾਂ ਅੱਗੇ ਏਜੰਡਾ ਰੱਖਿਆ ਸੀਗਾ ਤੇ ਅਸੀਂ ਇਹ ਇਹਨਾਂ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਮਜ਼ਦੂਰ ਦਿਵਸ ਇੱਕ ਮਈ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਜਿਹੜਾ ਇਹ ਕੰਮ ਆ ਪ੍ਰਾਇਓਰਟੀ ਤੇ ਕਰਵਾ ਕੇ ਦਵਾਂਗੇ। ਤੇ ਅੱਜ ਮੈਂ ਆਪਣੇ ਸਾਰੇ ਹੀ ਵੀਰਾਂ ਦਾ, ਜਿਹੜੇ ਕਿ ਰੇਲਵੇ ਦੇ S C S T railway employee association ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਸਹਿਯੋਗ ਨਾਲ ਸਾਡੇ ਪ੍ਰਧਾਨ ਜੀ, ਬ੍ਰਾਂਚ ਪ੍ਰੈਜ਼ੀਡੈਂਟ ਮਿਸਟਰ ਸਨੀ ਗੁਹੇਰ ਜੀ, ਯੋਗੀ ਜੀ, ਕਮਲਜੀਤ ਜੀ, ਸਾਡੇ ਆਰ ਡੀ ਮੀਨਾ ਜੀ, ਸਤੀਸ਼ ਜੀ, ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਬਹੁਤ ਜਲਦੀ ਪ੍ਰਾਇਓਰਟੀ ਤੇ ਉਹਨਾਂ ਨੇ ਕਰਵਾਇਆ। ਤੇ ਅਸੀਂ ਆਪਣੇ ਗੇਟਮੈਨ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅੱਗੇ ਤੋਂ ਵੀ ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਹੈਗੀਆਂ, ਉਹਨਾਂ ਦਾ ਵੀ ਪ੍ਰਾਇਓਰਟੀ ਤੇ ਇਦਾਂ ਹੀ ਅਸੀਂ ਹੱਲ ਕਰਵਾ ਕੇ ਦਵਾਂਗੇ। ਤੇ ਅਸੀਂ ਇਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਇਹ ਸਾਡੀ ਐਸੋਸੀਏਸ਼ਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਤੇ ਬਾਬਾ ਸਾਹਿਬ ਦੀ ਸੋਚ ਤੇ ਹਮੇਸ਼ਾ ਪਹਿਰਾ ਦੇਣਗੇ। ਜੈ ਭੀਮ, ਜੈ ਭਾਰਤ।